ਤੇ ਪੁੱਤ, ਕਿਹੜਾ ਪਿੰਡ ਆਪਣਾ?
ਖਿਲਚੀਆਂ।
ਖਿਲਚੀਆਂ। ਤੇ ਆ ਜਿਹੜੀਆਂ ਕੁਰਸੀਆਂ ਤੇ ਪਾਣੀ ਪਿਆ, ਜਿਹੜੀਆਂ ਤੁਹਾਡੇ ਲਾਗੇ ਚਾਰ ਪੰਜ ਸੁੱਕੀਆਂ ਪਈਆਂ, ਇਹ ਤੁਸੀਂ ਆਪ ਸੁਕਾਈਆਂ?
ਹਾਂਜੀ।
ਕਿੰਨੀ ਦੇਰ ਹੋ ਗਈ ਇੱਥੇ ਬੈਠੇ?
ਘੰਟਾ।
ਕਿਸੇ ਨੇ ਨੀ ਪੁੱਛਿਆ ਆ ਕੇ ਤੁਹਾਨੂੰ ਇੱਥੇ ਵੀ ਕੁਰਸੀਆਂ ਗਿੱਲੀਆਂ ਪਈਆਂ, ਤੁਹਾਨੂੰ ਸੁੱਕੀਆਂ ਦੇ ਦੇ?
ਨਹੀਂ, ਕਿਸੇ ਨੇ ਨਹੀਂ ਪੁੱਛਿਆ।
ਕਿਹਨਾਂ ਵੱਲੋਂ ਆਏ ਜੇ, ਕਿਹਨਾਂ ਦੇ ਬੁਲਾਵੇ ਤੇ ਆਏ ਜੇ? ਪ੍ਰਸ਼ਾਸਨ ਨੇ ਬੁਲਾਇਆ ਇੱਥੇ?
ਹਾਂਜੀ।
ਪਰ ਪ੍ਰਸ਼ਾਸਨ ਦੀ ਮਾੜੀ ਗੱਲ ਨਹੀਂ ਆ, ਇੱਕ ਸਾਡੀਆਂ ਧੀਆਂ ਲਈ ਕੁਰਸੀਆਂ ਹੀ ਨਹੀਂ ਹੈਗੀਆਂ, ਉਹ ਵੀ ਗਿੱਲੀਆਂ ਪਾਣੀ ਵਾਲੀਆਂ।
ਹਾਂਜੀ।
ਆਪ ਇਹ ਕੁਰਸੀਆਂ ਤੇ ਬੈਠੇ ਆ, ਵਧੀਆ ਵਧੀਆ ਸੋਫਿਆਂ ਤੇ ਬੈਠੇ ਆ।
ਹਾਂਜੀ, ਇਹ ਤੇ ਹੈਗਾ ਹੀ ਆ।
ਚਾਹੀਦਾ ਸੀਗਾ ਵੀ ਜੇ ਕੁਰਸੀਆਂ ਗਿੱਲੀਆਂ ਵਾ ਤਾਂ ਸੁਕਾਉਣ, ਮਤਲਬ ਕਿ ਸਾਰਿਆਂ ਨੇ ਬੈਠਣਾ ਆ। ਅਸੀਂ ਵੀ ਕਿੰਨੀ ਦੂਰੋਂ ਆਏ ਆ, ਇੰਨੀ ਠੰਡ ਵਿੱਚ ਆਏ ਆ। ਉਹਨਾਂ ਨੂੰ ਚਾਹੀਦਾ ਸੀਗਾ ਵੀ ਆ ਕਰਦੇ ਅਰੇਂਜਮੈਂਟ ਸਾਰਾ ਸਹੀ।
ਬੱਚੀਆਂ ਜਿਹੜੀਆਂ ਸਾਡੀਆਂ ਧੀਆਂ ਨਿੱਕੀਆਂ ਨਿੱਕੀਆਂ ਆਈਆਂ ਹੋਈਆਂ। ਤੇ ਪੁੱਤ, ਕਿਹੜਾ ਪਿੰਡ ਆਪਣਾ?
ਖਿਲਚੀਆਂ।
ਖਿਲਚੀਆਂ। ਤੇ ਆ ਜਿਹੜੀਆਂ ਕੁਰਸੀਆਂ ਤੇ ਪਾਣੀ ਪਿਆ, ਜਿਹੜੀਆਂ ਤੁਹਾਡੇ ਲਾਗੇ ਚਾਰ ਪੰਜ ਸੁੱਕੀਆਂ ਪਈਆਂ, ਇਹ ਤੁਸੀਂ ਆਪ ਸੁਕਾਈਆਂ?
ਹਾਂਜੀ।
ਕਿੰਨੀ ਦੇਰ ਹੋ ਗਈ ਇੱਥੇ ਬੈਠੇ?
ਘੰਟਾ।
ਕਿਸੇ ਨੇ ਨੀ ਪੁੱਛਿਆ ਆ ਕੇ ਤੁਹਾਨੂੰ ਇੱਥੇ ਵੀ ਕੁਰਸੀਆਂ ਗਿੱਲੀਆਂ ਪਈਆਂ, ਤੁਹਾਨੂੰ ਸੁੱਕੀਆਂ ਦੇ ਦੇ?
ਨਹੀਂ, ਕਿਸੇ ਨੇ ਨਹੀਂ ਪੁੱਛਿਆ।
ਠੀਕ ਹੈ ਜੀ, ਤੁਹਾਡਾ ਕੀ ਨਾਮ ਆ?
ਅਨਮੋਲਦੀਪ ਕੌਰ।
ਤੇ ਕਿਸੇ ਨੇ ਨੀ ਤੁਹਾਨੂੰ ਪੁੱਛਿਆ ਆ ਕੇ? ਤੁਸੀਂ ਅੱਜ ਕਿਹਨਾਂ ਵੱਲੋਂ ਆਏ ਜੇ, ਕਿਹਨਾਂ ਦੇ ਬੁਲਾਵੇ ਤੇ ਆਏ ਜੇ? ਪ੍ਰਸ਼ਾਸਨ ਨੇ ਬੁਲਾਇਆ ਇੱਥੇ?
ਹਾਂਜੀ।
ਪਰ ਪ੍ਰਸ਼ਾਸਨ ਦੀ ਮਾੜੀ ਗੱਲ ਨਹੀਂ ਆ, ਇੱਕ ਸਾਡੀਆਂ ਧੀਆਂ ਲਈ ਕੁਰਸੀਆਂ ਹੀ ਨਹੀਂ ਹੈਗੀਆਂ, ਉਹ ਵੀ ਗਿੱਲੀਆਂ ਪਾਣੀ ਵਾਲੀਆਂ।
ਹਾਂਜੀ।
ਆਪ ਇਹ ਕੁਰਸੀਆਂ ਤੇ ਬੈਠੇ ਆ, ਵਧੀਆ ਵਧੀਆ ਸੋਫਿਆਂ ਤੇ ਬੈਠੇ ਆ।
ਹਾਂਜੀ, ਇਹ ਤੇ ਹੈਗਾ ਹੀ ਆ।
ਤੁਹਾਡਾ ਕੀ ਨਾਮ ਆ?
ਸੰਦੀਪ ਕੌਰ।
ਕੀ ਕਹਿਣਾ ਚਾਹੋਗੇ ਕੁਝ ਪ੍ਰਸ਼ਾਸਨ ਨੂੰ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਚਾਹੀਦਾ ਸੀਗਾ ਵੀ ਜੇ ਕੁਰਸੀਆਂ ਗਿੱਲੀਆਂ ਵਾ ਤਾਂ ਸੁਕਾਉਣ, ਮਤਲਬ ਕਿ ਸਾਰਿਆਂ ਨੇ ਬੈਠਣਾ ਆ। ਅਸੀਂ ਵੀ ਕਿੰਨੀ ਦੂਰੋਂ ਆਏ ਆ, ਇੰਨੀ ਠੰਡ ਵਿੱਚ ਆਏ ਆ। ਉਹਨਾਂ ਨੂੰ ਚਾਹੀਦਾ ਸੀਗਾ ਵੀ ਆ ਕਰਦੇ ਅਰੇਂਜਮੈਂਟ ਸਾਰਾ ਸਹੀ।